ਹਾਂ, ਕਰ ਦੇਣਾ, ਕਰ ਦੇਣਾ। ਕੀ ਰੌਲਾ ਕੀ ਹੈ? ਕੀ ਰੌਲਾ ਚਾਚਾ?
ਦਾਰੂ ਪੀਤੀ। ਮੇਰਾ ਫੋਨ ਦੇ ਦਿਓ ਬਸ।
ਕੀ ਕੀ ਹਾਂਜੀ, ਕੀ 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 ਗੱਲ ਹੋਈ ਹੈ?
ਫੜਾ ਕੇ ਫੇਰ ਫੋਨ। ਕੁੜੀਆਂ ਦੀਆਂ ਵੀਡੀਓ ਬਣਾਉਂਦਾ ਹੈ ਗੰਦੀਆਂ ਗੰਦੀਆਂ, ਇੱਥੇ ਖੜਾ ਹੋ ਕੇ ਗਾਲੀਆਂ ਕੱਢਦਾ ਹੈ।
ਸਰ।
ਕੌਣ ਹੈ?
ਮੈਂ ਗੰਦੀਆਂ ਨਹੀਂ ਬਣਾਉਂਦਾ।
ਕੀ ਨਾਮ ਕੀ ਤੇਰਾ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਹਾਂ।
ਕਾ ਤੂੰ ਸ਼ਰਾਬ ਪੀ ਕੇ ਆਇਆ ਪਿਆ।
ਮੈਂ ਇਹ ਵੀਡੀਓ ਬਣਾਈ ਹੈ ਕਿ ਘੰਟਾ ਘਰ ਤੇ ਕਬਜ਼ਾ ਕਰਕੇ ਬੈਠੇ
ਕਾਹਦਾ ਕਬਜ਼ਾ? ਕਾਹਦਾ ਕਬਜ਼ਾ?
ਤੂੰ ਹੁੰਦਾ ਕੌਣ ਹੈ? ਘੰਟਾ ਨਹੀਂ।
ਮੈਂ
ਤੂੰ ਕੌਣ ਹੈਗਾ ਜੀ ਕਬ- ਕਬਜ਼ਾ ਕਰਕੇ ਬੈਠੇ ਨੇ? ਤੂੰ ਕੌਣ ਹੁੰਦਾ ਕਹਿਣ ਵਾਲਾ?
ਮੈਂ ਲੋਕਲ ਨਾਗਰਿਕ।
ਹਾਂ, ਕੌਣ ਹੁੰਦਾ? ਇੰਨੀ ਦੁਨੀਆ ਖੜੀ ਹੋਤੀ ਹੈ, ਸ਼ਰਾਬ ਤੂੰ ਪੀਤੀ, ਤੂੰ ਬੋਲੀ ਨਾ ਗਲਤ।
ਸ਼ਰਾਬ ਪੀਤੀ ਹੈ, ਭਾਵੇਂ ਲੱਖ ਪੀਤੀ ਹੋਈ।
ਤੇ ਕੁੜੀਆਂ ਦੀ ਵੀਡੀਓ ਬਣਾਉਂਦਾ ਹੈ, ਕੁੜੀਆਂ ਦੀਆਂ ਕੁੜੀਆਂ ਦੀਆਂ ਵੀਡੀਓ ਬਣਾਉਂਦਾ ਹੈ।
ਇਹਨੂੰ ਆਪ ਛੱਡ ਕੇ ਮੈਂ ਸਾਰਿਆਂ ਹੀ ਬਣਾਉਂਦਾ।
ਸਾਰਿਆਂ ਦੀ।
ਮੇਰੀ ਮੇਰੇ ਮੋਬਾਈਲ 'ਚ ਵੇਖ ਲਓ ਕਿੱਥੋਂ ਦੀ ਮੈਂ ਬਣਾਉਣ ਲੱਗਿਆ।
ਕੀ ਨਾਮ ਕੀ ਤੇਰਾ?
ਗੁਰਮੀਤ ਸਿੰਘ।
ਕਿਹੜਾ ਪਿੰਡ ਹੈ?
ਸ਼ਾਹਪੁਰਾ।
ਸ਼ਾਹਪੁਰਾ।
ਹਾਂਜੀ।
ਹੁਣ ਦੱਸ ਕੀ ਗੱਲ ਕੀ?
ਮੇਰਾ ਮੋਬਾਈਲ ਚਾਹੀਦਾ ਮੈਨੂੰ ਇਹਨਾਂ ਕੋਲ। ਇਹਨਾਂ ਨੇ ਨਜਾਇਜ਼ ਕੁੱਟਿਆ ਮੈਨੂੰ, ਇਹ ਗੱਲ ਪੈਂਦੀ ਹੈ ਜਾਣ ਕੇ।
ਕੁੜੀਆਂ ਦੀਆਂ ਵੀਡੀਓ ਬਣਾਉਂਦਾ ਬਣਾਉਂਦਾ, ਰੇੜੀਆਂ ਦੀਆਂ ਬਣਾ, ਕੁੜੀਆਂ ਦੀ ਵੀਡੀਓ ਬਣਾਉਂਦਾ ਹੈ। ਸਾਡੀ ਵੀਡੀਓ ਬਣਾਉਣਾ ਹਰਾਮਜ਼ਾਦਾ।
ਮੈਂ ਸਾਰਿਆਂ ਦੀ ਬਣਾਈ ਆ, ਮੈਂ ਸਾਰਿਆਂ ਦੀ ਬਣਾਈ ਆ। ਘੰਟਾ ਘਰ ਦੇ ਕਬਜ਼ਾ ਕਰਨ ਵਾਲਿਆਂ ਦੀ ਸਾਰਿਆਂ ਦੀ ਬਣਾਈ ਆ।
ਕੀ ਨਾਮ ਕੀ ਤੁਹਾਡਾ?
ਘੰਟੇ ਘਰ
ਸ਼ਰਾਬ ਨਾਲ ਪੂਰਾ ਰੱਜਿਆ ਪਿਆ।
ਕੀ
ਸੈਂਟਰ ਕੀ ਪ੍ਰੂਫ ਹੈ ਸੈਂਟਰ ਵਾਲੇ ਆਇਆ? ਐਵੇਂ ਬੁੜੀਆਂ ਦੀਆਂ ਵੀਡੀਓ ਬਣਾਈ ਜਾਂਦਾ। ਉੱਪਰ ਚੱਪਲ ਕੱਢ ਕੇ ਮੈਨੂੰ ਮਾਰੀ ਹੈ, ਚੱਪਲ ਕੱਢ ਕੇ ਮੈਨੂੰ ਮਾਰਨ ਲੱਗਿਆ।
ਹਾਂਜੀ।
ਮੈਂ ਇੰਨਾ ਕਿਹਾ, ਮੈਂ ਵੀਡੀਓ ਕਾਹਦੀ ਬਣਾ ਰਿਹਾ ਤੂੰ ਮੇਰੀ? ਕਹਿੰਦੇ ਚੱਪਲ ਕੱਢ ਕੇ ਕੁੱਟਣ ਲੱਗਿਆ ਮੈਨੂੰ। ਇਹ ਕੀ ਸਰਕਾਰ ਨੇ ਆਰਡਰ ਦਿੱਤਾ ਚੱਪਲ ਮਾਰਨ ਦਾ?
ਕੋਈ ਪੁਲਿਸ ਕੰਪਲੇਂਟ ਕੀਤੀ ਹੈ ਕੋਈ ਤੁਸੀਂ?
ਕਰਨੇ ਆ ਪੁਲਿਸ ਕੰਪਲੇਂਟ।
ਬਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੈ ਸਿੰਘ ਹੈ ਸਰ।
ਆ ਕੀ ਸ਼ਰਾਰਤਬਾਜ਼ੀ ਕਰ ਰਿਹਾ ਸੀ ਆਦਮੀ, ਦੱਸਿਆ ਮਾੜਾ?
ਸ਼ਰਾਰਤਬਾਜ਼ੀ, ਇੱਕ ਬੰਦਾ ਆਇਆ ਸੀ ਅੰਦਰ, ਕਹਿੰਦਾ ਮੈਂ ਅੰਦਰ ਪਿਸ਼ਾਬ ਕਰਨਾ। ਮੈਂ ਕਿਹਾ ਇਹ ਪਿਸ਼ਾਬ ਕਰਨੀ ਹੈਗਾ, ਇਹ ਘੰਟਾ ਘਰ ਹੈ। ਕਹਿੰਦਾ ਮੈਨੂੰ, ਕਹਿੰਦਾ ਤੂੰ ਕਹਿੰਦਾ ਰੋਕਣ ਵਾਲਾ ਕਹਿੰਦਾ ਕੌਣ ਹੈ? ਮੈਂ ਕਿਹਾ ਮੈਂ ਇੱਥੋਂ ਸੇਵੇਦਾਰ ਹੈਗਾ, ਸੇਵੇਦਾਰ ਹੈਗਾ ਜੀ। ਤੇ ਮੈਨੂੰ ਕਹਿੰਦਾ ਲੈ ਫਲਾਣਾ ਢਮਕਾਣਾ, ਉਹ ਖੜਾ ਹੋ ਗਿਆ, ਮੇਰੀ ਮੂਵੀ ਬਣਾਉਣ ਲੱਗ ਪਿਆ ਜੀ।
ਅੱਛਾ।
ਹਾਂਜੀ।
ਫਿਰ ਉਹਨੂੰ ਕਿਹਾ ਨਹੀਂ ਤੁਸੀਂ ਕੁਛ?
ਮੈਂ ਭਾਈ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਤੂੰ ਜਾ ਵੀ, ਇਸ ਤਰ੍ਹਾਂ ਨਾ ਹੋਵੇ, ਕੰਮ ਖਰਾਬ ਹੋ ਜਾਓ। ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ ਅੰਦਰ ਹੀ ਪਿਸ਼ਾਬ ਕਰਨਾ ਹੈ। ਨਾਲੇ ਦਾਰੂ ਪੀਤੀ ਸੀ, ਫੁੱਲ ਰੱਜਿਆ ਹੋਇਆ ਸੀ ਜੀ।
ਕਿ ਕੌਣ ਹੈ, ਕੋਈ ਪਤਾ ਲੱਗਿਆ?
ਕੀ ਪਤਾ ਕੋਈ ਕੌਣ ਹੈਗਾ ਜੀ, ਸ਼ਰਾਬੀ ਖਵਾਬੇ ਦਾ ਹੁਣ ਕੀ ਭਰੋਸਾ। ਤਾਂ ਹੀ ਤਾਂ ਮੈਂ ਬੈਠਾ, ਮੈਂ ਕਿਹਾ ਉਹ ਇੱਥੇ ਕੋਈ ਗਲਤ ਕੰਮ ਨਾ ਕਰੇ ਜੀ।
ਤੁਸੀਂ ਇਹ ਸੇਵਾ ਕਰਦੇ ਜੀ?
ਹਾਂਜੀ, ਸੇਵਾ ਸਿਰਫ ਕਰੀਦਾ ਜੀ ਮੈਂ ਤਾਂ ਜੀ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।